ਮਾਨ ਸਾਹਿਬ ਵੀ ਕਹਿ ਰਹੇ ਨੇ ਕਿ ਸੁਖਬੀਰ ਬਾਦਲ ਦੀਆਂ ਬੱਸਾਂ ਜਿਹੜੇ ਚੜ੍ਹ ਕੇ ਆਏ ਨੇ ਉਹ ਵੀ ਇੱਥੇ ਬੈਠੇ ਨੇ, ਉਧਰ ਸੇਮ ਚੀਜ਼ਾਂ ਉਹ ਹੋ ਰਹੀਆਂ ਨੇ ਦੋਨੇ ਪਾਸੇ, ਹੈ ਨਾ?
ਚਲੋ ਹੋ ਸਕਦਾ ਜੀ ਆਏ ਹੋਣ। ਸਾਨੂੰ ਤਾਂ ਮਸਲਾ ਇਹ ਆ ਕਿ ਜੇ ਤੁਸੀਂ ਇੰਨਾ ਸਾਰਾ ਕੁਝ ਕਰਕੇ ਹਾਈ ਕਹਾਣੀਆਂ ਸੁਣਾਉਣੀਆਂ, ਤੇ ਕਹਾਣੀਆਂ ਸੁਣ ਸੁਣ ਕੇ ਸਾਡੇ ਵਰਗੇ ਜਵਾਨ ਹੋਏ ਨੇ ਸਭ ਵੀ ਹਾਂ ਹੋ ਗਿਆ ਜੀ, ਉਹ ਹੋ ਗਿਆ ਜੀ, ਵਾਹ ਹੋ ਗਿਆ।
ਹੂੰ। ਜੀ ਜੀ ਜੀ।
ਤੁਸੀਂ ਕੀ ਕੀਤਾ?
ਹੂੰ।
ਤੁਹਾਡਾ ਰਿਪੋਰਟ ਕਾਰਡ ਕੀ ਹੈ? ਇੱਕ ਸਿਰਫ ਤਰੇਹਠ ਹਜ਼ਾਰ ਨੌਕਰੀ ਨੂੰ ਫਿਗਰ ਆਊਟ ਕੀਤਾ ਉਹਨਾਂ ਨੇ।
ਜੀ।
ਕਿੰਨਾ ਇਨਵੈਸਟਮੈਂਟ ਆਇਆ ਕਦੇ ਉਹ ਦੱਸ ਦਿਓ ਚਾਰ ਸਾਲਾਂ 'ਚ।
ਹੂੰ।
ਕਿੰਨਾ ਇਨਵੈਸਟਮੈਂਟ ਲਿਆਂਦਾ ਤੁਸੀਂ? ਤੁਹਾਡੀ ਗਰੋਥ ਰੇਟ ਸੈਕਟਰਾਂ ਦੀ ਕੀ ਹੈ ਸਰ?
ਹੂੰ।
ਸਰ ਅੱਜ ਤੁਹਾਡੇ ਕੋਲ ਤਨਖਾਹ ਪੈਨਸ਼ਨ ਦੇਣ ਜੋਗੇ ਵੇਲੇ ਸਿਰ ਪੈਸੇ ਨਹੀਂ। ਪੀਆਰਟੀਸੀ ਵਾਲੇ ਜਿਹੜੇ ਰਿਟਾਇਰਡ ਕਰਮਚਾਰੀ ਆ ਉਹ ਰੋਂਦੇ ਫਿਰਦੇ ਆ, ਤੁਸੀਂ ਬੱਸਾਂ ਇੱਥੇ ਧੋਈ ਫਿਰਦੇ ਹੋ।
ਹੂੰ। ਜੀ।
ਬਿਜਲੀ ਦੀ ਸਬਸਿਡੀ ਦਾ ਦਸ ਹਜ਼ਾਰ ਕਰੋੜ ਰੁਪਈਆ ਬਕਾਇਆ, ਉਹਨਾਂ ਦੇ ਐਕਟ ਦੇ ਤਰੇਹਠ ਧਾਰਾ ਦੇ ਮੁਤਾਬਕ ਉਹ ਐਡਵਾਂਸ ਜਾਣੀ ਚਾਹੀਦੀ ਹੈ, ਕਿਉਂ ਨਹੀਂ ਦੇ ਰਹੇ ਤੁਸੀਂ?
ਹੂੰ। ਕੱਲ੍ਹ ਵੀ ਆਪਾਂ ਗੱਲ ਕੀਤੀ ਸੀ।
ਪੱਚੀ ਸੌ ਬਿਆਸੀ ਕਰੋੜ ਰੁਪਈਏ ਦਾ ਤੁਹਾਡਾ ਮਹਿਕਮਿਆਂ ਦਾ ਬਕਾਇਆ ਸਰ, ਕਿਉਂ ਨਹੀਂ ਦੇ ਪਾ ਰਹੇ ਤੁਸੀਂ? ਤੁਸੀਂ ਉਹਨਾਂ ਚੀਜ਼ਾਂ ਤੇ ਗੱਲ ਕਰੋ ਨਾ।
ਜੀ।
ਪਰ ਚਲੋ ਜਿੱਥੇ ਜਨਤਾ ਰਾਜੀ ਆ ਬਾਈ, ਜਨਤਾ ਦਾ ਰਾਜ ਹੈ, ਜੋ ਸੁਣਨਾ ਚਾਹੁੰਦੀ ਹੈ ਸੁਣੇ।
<laughs> ਜੀ।
ਤੇ ਦੂਜੇ ਪਾਸੇ ਸੁਖਬੀਰ ਸਿੰਘ ਬਾਦਲ ਉਹ ਸਭ ਕੁਝ ਲੁਟਾ ਕੇ ਹੋਸ਼ ਮੇ ਆਏ ਤੋ ਕਿਆ ਆਏ, ਅੱਜ ਹੁਣ ਸਾਰੀਆਂ ਗੱਲਾਂ ਕਰ ਰਹੇ ਨੇ।
ਹੂੰ। ਹੂੰ। ਜੀ।
ਅੱਜ ਉਹ ਇਹ ਗੱਲਾਂ ਕਰ ਰਹੇ ਨੇ ਕਿ ਆਪਾਂ ਨੌਜਵਾਨੀ ਨੂੰ ਸਕਿਲਡ ਕਰੀਏ, ਆਪਾਂ ਯੂਨੀਵਰਸਿਟੀ ਖੋਲਾਂਗੇ, ਪੰਜਾਹ ਹਜ਼ਾਰ ਨੌਜਵਾਨ ਸਕਿਲਡ ਕਰਾਂਗੇ।
ਹੂੰ।
ਬਹੁਤ ਵਧੀਆ ਗੱਲ ਹੈ, ਪਰ ਜਦੋਂ ਮੌਕਾ ਸੀ ਉਦੋਂ ਉਦੋਂ ਤਾਂ ਤੁਸੀਂ ਖੁੰਝ ਗਏ ਨਾ, ਉੱਕ ਗਏ।
ਤੁਹਾਡੇ ਕੋਲੇ ਬਹੁਤ ਟਾਈਮ ਸੀ।
ਬਹੁਤ ਟਾਈਮ ਸੀ, ਦਸ ਸਾਲ, ਦਸ ਸਾਲ ਤੁਹਾਨੂੰ ਪਰਮਾਤਮਾ ਨੇ ਦਿੱਤੇ।
ਹੂੰ। ਜੀ।
ਕਾਸ਼ ਤੁਸੀਂ ਨੌਜਵਾਨਾਂ ਤੇ ਇਸ ਤਰ੍ਹਾਂ ਕੰਮ ਕੀਤਾ ਹੁੰਦਾ ਨਾ, ਇਹਨਾਂ ਦੇ ਹੱਥ ਸਰਿੰਜਾਂ ਆਉਂਦੀਆਂ,
ਹੂੰ। ਜੀ।
ਇਹਨਾਂ ਦੇ ਹੱਥ ਸਕਿੱਲ ਹੀ ਰਹਿੰਦੀ।
ਹੂੰ।
ਠੀਕ ਹੈ ਨਾ ਸਾਹਿਬ? ਮਤਲਬ ਅੱਜ ਤੁਹਾਡੇ ਕੋਲ ਬਹੁਤ ਵਧੀਆ ਪਲਾਨ ਹੈ ਕਿ ਬਾਈ ਆਪਾਂ ਪੰਜਾਬ ਦੇ ਨੌਜਵਾਨਾਂ ਦੀ ਨੌਕਰੀ ਸੁਰੱਖਿਅਤ ਕਰਾਂਗੇ। ਮੈਂ ਇਹਨਾਂ ਨੂੰ ਦੱਸ ਦਿੰਦਾ, ਇਹ ਇਹ ਆ ਜਿਹੜੇ ਭੰਬੱਕੜ ਫਿਰਦੇ ਨੇ, ਇਹਨਾਂ ਨੂੰ ਸ਼ਾਇਦ ਕੋਈ ਨਹੀਂ ਪਤਾ।
ਹੂੰ।
ਮੋਹਲਾ ਪਿੰਡ ਆ, ਮੋਹਲਾ ਪਿੰਡ ਦੇ ਗੁੱਟ ਤੇ ਸਕੂਲ ਆ, ਉੱਥੇ ਇੱਕ ਨਾਲ ਪੈਲਸ ਆ ਸਰਕਾਰੀ ਤੌਰ ਤੇ ਬਣਿਆ।
ਜੀ ਬਿਲਕੁਲ। ਹੂੰ। ਹੂੰ।
ਉੱਥੇ ਬਾਦਲ ਸਾਹਿਬ ਦਾ ਸੰਗਤ ਦਰਸ਼ਨ ਸੀ, ਬਾਹਰ ਨਿਕਲੇ ਗਰਾਊਂਡ 'ਚ ਤੇ ਮੇਰਾ ਪਹਿਲਾ ਸਵਾਲ ਸੀ ਕਿ ਸਰ ਤੁਹਾਡੀ ਸੀਐਮ ਸਿਕਿਉਰਿਟੀ ਦੇ ਵਿੱਚ ਬਾਹਰਲੇ ਰਾਜਾਂ ਦੇ ਬੰਦੇ ਆ, ਤਾਂ ਉਹਨਾਂ ਦੇ ਹੋਸ਼ ਫਾਕਤਾ ਹੋ ਗਏ ਸਨ। ਜਿਹੜੇ ਇਹਨਾਂ ਦੇ ਸਿਕਿਉਰਿਟੀ ਦੇ ਇੰਚਾਰਜ ਸੀ, ਉਹ ਮਤਲਬ ਕਿ ਸਿਰਫ ਇਹ ਆ ਵੀ ਮੈਨੂੰ ਗੋਲੀ ਨਹੀਂ ਸੀ ਮਾਰ ਰਹੇ ਉਸ ਟਾਈਮ।
ਹੂੰ।
ਤਾਂ ਉਹਨੇ ਕਿਹਾ ਕਾਕਾ ਮੈਂ ਪਤਾ ਕਰਾਊਂ। ਮੈਂ ਕਿਹਾ ਸਰ ਪਤਾ ਕੀ ਕਰਾਉਣਾ, ਤੁਹਾਡੇ ਤੇ ਨਾਲ ਫਿਰਦੇ ਨੇ।
ਜੀ।
ਇਹ ਜ਼ਰੂਰਤ ਸੀ ਸਾਡੀ। ਅੱਜ ਸੁਖਬੀਰ ਸਿੰਘ ਬਾਦਲ ਮੰਨ ਕੇ ਗਏ ਕਿ ਨੌਕਰੀਆਂ ਸੀ, ਨਾ ਸਿਰਫ ਉਸ ਸਮੇਂ ਸੀਐਮ ਸਿਕਿਉਰਿਟੀ ਦੇ ਵਿੱਚ ਜੌਬਾਂ ਮਿਲੀਆਂ, ਬਲਕਿ ਉਹਨਾਂ ਦੀਆਂ ਘਰ ਵਾਲੀਆਂ ਨੂੰ ਜੌਬਾਂ ਦਿੱਤੀਆਂ ਗਈਆਂ, ਰਿਹਾਇਸ਼ਾਂ ਦਿੱਤੀਆਂ ਗਈਆਂ ਸਰ।
ਹੂੰ। ਹੂੰ।
ਉਹ ਜ਼ਰੂਰਤ ਅਸੀਂ ਕੀਤੀ ਹੈ।
ਅੱਜ ਤੁਸੀਂ ਕਹਿ ਰਹੇ ਹੋ ਕਿ ਰਾਜਸਥਾਨ ਦੇ, ਹਰਿਆਣੇ ਦੇ ਆ, ਯੂਪੀ ਦੇ ਸਾਡੇ।
ਜੀ ਸਰ, ਜੀ ਸਰ, ਮੁੱਖ ਮੰਤਰੀ ਦੀ ਅੱਖ 'ਚ ਅੱਖ ਪਾ ਕੇ ਗੱਲ ਕਰਨ ਵਾਲੇ ਬੰਦੇ ਆ, ਤੇ ਅੱਜ ਵੀ ਕਰ ਸਕਦੇ ਆ ਕਿਤੇ ਮੌਕਾ ਮਿਲੇ।
ਹੂੰ। ਹੂੰ। ਜੀ।
ਮੌਕਾ ਮਿਲੇਗਾ ਤਾਂ ਹਮ ਬਤਾ ਦੇਂਗੇ ਕਿ ਤੁਮੇਂ ਕਿਤਨਾ ਪਿਆਰ ਕਰਤੇ ਹੈਂ ਸਨਮ।
ਤਾਂ ਬਤਾ ਦੇ। ਜੀ ਜੀ ਜੀ।
ਤਾਂ ਯਾਨੀ ਅੱਜ ਤੁਸੀਂ ਹੁਣ ਉਹਨਾਂ ਗੱਲਾਂ ਤੇ ਆ ਗਏ ਜੇ ਨਾ, ਹਾਂ ਗੱਲਾਂ ਅਸੀਂ ਚਤਾਈਆਂ ਤੁਹਾਨੂੰ, ਆਪਣੇ ਆਪਣੇ ਹੋਰ ਦੱਸਾਂ, ਵਿਟਨੈਸ ਵੀ ਦੱਸ ਦੇਣਾ, ਆਪਣੇ ਸ਼ਹਿਰ ਦੇ ਬਹੁਤ ਸਮਾਜ ਸੇਵੀ ਤਗੜੇ ਆ, ਉਹ ਵੀ ਮਹਿਕਮੇ 'ਚ ਹੈ, ਪੁਲਿਸ ਮਹਿਕਮੇ 'ਚ ਹੈ, ਉਹਨਾਂ ਨੂੰ ਪੁੱਛ ਲਓ, ਉਸ ਟਾਈਮ ਮੌਜੂਦ ਸਨ ਜਿਸ ਟਾਈਮ ਇਹ ਮੁੱਦਾ ਚੁੱਕਿਆ ਸੀ।
ਹੂੰ। ਹੂੰ। ਜੀ। ਹੂੰ। ਹੂੰ।
ਮੈਨੂੰ ਯਾਦ ਹੈ ਮੋਹਲਾਂ ਦੇ ਵਿੱਚ ਹੋਇਆ ਸੀਗਾ, ਮੋਹਲਾ ਪਿੰਡ ਲੰਬੀ ਬਲਾਕ, ਲੰਬੀ ਹਲਕਾ।
ਜੀ।
ਤੋਂ ਗੱਲ ਇਹ ਆ ਕਿ ਅੱਜ ਸੱਤਾ ਚੋਂ ਬਾਹਰ ਹੋ ਕੇ ਸੁਖਬੀਰ ਸਿੰਘ ਬਾਦਲ ਹੋਰੀ ਸਾਰੀਆਂ ਸਹੀ ਗੱਲਾਂ ਕਰ ਰਹੇ ਆ, ਪਰ ਜਿਹੜੀਆਂ ਗੱਲਾਂ ਜਿਸ ਵੇਲੇ ਇਹ ਵਿਰੋਧੀ ਧਿਰ 'ਚ ਸੀ ਮਾਨ ਸਾਹਿਬ ਹੋਰੀ ਉਹ ਕਰਦੇ ਸੀ, ਉਹ ਬਿਲਕੁਲ ਹੁਣ ਉਲਟ ਚੱਲ ਰਿਹਾ ਕੰਮ।
ਹੂੰ। ਜੀ। ਹਾਂ, ਬਿਲਕੁਲ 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 ਬਿਲਕੁਲ।
ਇਹੀ ਕਹਾਣੀਆਂ ਨੇ।
ਸਮਾਂ ਬਦਲੇ, ਬੰਦਾ ਆਪਦਾ ਮੌਕਾ ਭੁੱਲ ਜਾਂਦਾ ਕਿ ਸਾਡੇ ਕੋਲ ਟਾਈਮ ਸੀਗਾ। ਖੈਰ, ਬਹੁਤ ਬਹੁਤ ਸ਼ੁਕਰੀਆ ਜੀ। ਬਿਕਰ ਸਿੰਘ ਜੀ ਦੱਸ ਰਹੇ ਨੇ ਕਿ ਸਾਡੇ ਪਿੰਡ ਰਹਿੰਦੇ ਨੇ। ਹਾਂਜੀ, ਪੰਜਾਬ ਦਾ ਬਸ ਇਹੀ ਖਾਸਾ ਹੈ ਕਿ ਬੰਦੇ ਆਪਣੇ ਇੱਧਰ ਉੱਧਰ ਸਾਰੇ ਕਿਤੇ ਮਿਲ ਜਾਂਦੇ ਨੇ। ਹਰਬੰਸ ਜੀ, ਧਰਮਿੰਦਰ ਜੀ, ਬਹੁਤ ਬਹੁਤ ਸ਼ੁਕਰੀਆ ਜੀ। ਲਵ ਰੰਧਾਵਾ ਸਾਹਿਬ, ਭਿੰਦਾ ਜੀ, ਬੇਅੰਤ ਸੰਧੂ ਸਾਹਿਬ, ਗ੍ਰੈਪੀ ਜੀ, ਕਿੰਗਸ ਪੰਜਾਬ ਬਾਈ ਜੀ, ਬਹੁਤ ਬਹੁਤ ਸ਼ੁਕਰੀਆ ਜੀ ਤੁਹਾਡਾ ਸਾਰੇ ਦੋਸਤਾਂ ਦਾ। ਤਲਬੀਰ ਜੋਗਰ ਸਾਹਿਬ, ਧੰਨਵਾਦ ਜੀ। ਮਨਪ੍ਰੀਤ ਕੌਰ ਜੀ, ਤੁਹਾਡਾ ਵੀ ਸ਼ੁਕਰੀਆ ਸਾਰੇ ਦੋਸਤਾਂ ਦਾ, ਮਿਹਰਬਾਨੀ ਨਾਲ ਜੁੜਨ ਵਾਸਤੇ। ਤੇ ਹਾਂ, ਚੰਗਾ ਹੋ ਗਿਆ, ਬਿਲਕੁਲ।
ਹਾਂ, ਤੁਸੀਂ ਕਹਿੰਦੇ ਸੀ ਵੀ ਇਕੱਠ ਘੱਟ ਰਹਿ ਜਾਣਾ, ਆਪਣੀ ਰੈਲੀ 'ਚ ਵੀ ਇਕੱਠ ਚੰਗਾ ਹੋ ਗਿਆ। ਤੁਸੀਂ ਕਹਿੰਦੇ ਸੀ ਕਿ ਬਾਈ ਅੱਜ ਨਾ ਮਤਲਬ ਕਿ ਵੀ ਰੈਲੀਆਂ ਵਗੈਰਾ ਸੁਣ ਰਹੇ ਨੇ ਲੋਕ ਸਮਰਥਕ, ਕਿਉਂਕਿ ਹਰੇਕ ਪਾਰਟੀ ਦਾ ਸਮਰਥਕ ਹੈ ਨਾ।
ਹਾਂਜੀ ਹਾਂਜੀ।
ਤੇ ਅੱਜ ਮੈਨੂੰ ਕੋਈ ਫੋਨ ਕਰਕੇ ਪੁੱਛ ਰਿਹਾ ਸੀਗਾ, ਮੈਂ ਮਾਨ ਸਾਹਿਬ ਵਾਂਗੂ ਨਹੀਂ ਕਹਿੰਦਾ ਹੁੰਦਾ ਕਿ ਮੈਨੂੰ ਫੋਨ ਆ ਰਿਹਾ, ਤਾਂ ਉਹ ਪੁੱਛ ਲੈਂਦੇ ਨੇ ਕਿ ਤੁਹਾਡੇ ਇਲਾਕੇ 'ਚ ਬਈ ਵਾਰਸ ਪੰਜਾਬ ਦੇ ਵਾਲਿਆਂ ਦਾ ਇਕੱਠ ਕਿਵੇਂ ਆ ਜਾਂ ਅਕਾਲੀ ਦਲ ਅੰਮ੍ਰਿਤਸਰ ਵਾਲਿਆਂ ਦਾ ਇਕੱਠ।
ਜੀ। ਹੂੰ।
ਹਰੇਕ ਪਾਰਟੀ ਦੀ ਸਪੋਰਟ ਹੈ ਨਾ, ਹਰੇਕ ਨੂੰ ਜਗਿਆਸਾ ਹੁੰਦੀ ਆ।
ਹਾਂਜੀ।
ਤਾਂ ਖੈਰ ਗੱਲ ਇਹ ਆ ਸੁਖਮ ਸਾਹਿਬ ਕਿ ਬਈ ਇਹਨਾਂ ਚੀਜ਼ਾਂ ਦੇ ਵਿੱਚੋਂ ਅਸੀਂ ਕੀ ਹਾਸਲ ਕੀਤਾ ਤੇ ਕੀ ਹਾਸਲ ਕਰਾਂਗੇ, ਉਹ ਅਸੀਂ ਲੋਕਾਂ ਤੇ ਛੱਡ ਦਿੰਦੇ ਆ।
ਹੂੰ। ਜੀ।
ਸਾਡਾ ਕੰਮ ਆ ਕਿ ਅਸੀਂ ਜੋ ਗੱਲ ਹੋਈ ਆ ਤੇ ਜੋ ਗੱਲ ਹੋ ਰਹੀ ਆ ਉਹਦਾ ਮੁਲਾਂਕਣ ਕਰਦੇ ਆ ਤੇ ਆਪਣੀ ਇੱਕ ਸਾਡੀ ਤੌਫੀਕ ਹੈ, ਉਹ ਗਲਤ ਹੋ ਸਕਦੀ ਹੈ, ਸਹੀ ਹੋ ਸਕਦੀ ਹੈ, ਛੋਟੀ ਹੋ ਸਕਦੀ ਹੈ, ਵੱਡੀ ਹੋ ਸਕਦੀ ਹੈ, ਉਹਦੇ ਮੁਤਾਬਕ ਵਿਵੇਚਨਾ ਕਰਦੇ ਆ।
ਹੂੰ। ਹੂੰ। ਜੀ।
ਅਸੀਂ ਕਹਿੰਦੇ ਆ ਕਿ ਪਾਇਦਾਰ ਗੱਲਾਂ ਕਰੋ, ਠੀਕ ਹੈ ਨਾ।
ਹੂੰ।
ਆ ਸਰਕਾਰੀ ਬੱਸਾਂ ਤੇ ਮਸ਼ੀਨਰੀ ਦੀ ਕੁਵਰਤੋਂ ਰੋਕਣ ਦਾ ਸਮਾਂ ਸੀ, ਤੁਸੀਂ ਇੱਕ ਮਿਸਾਲ ਕਾਇਮ ਕਰਕੇ ਜਾਂਦੇ ਕਿ ਲਓ ਵੀ ਮਿੱਤਰੋ ਆਹ ਕੰਮ ਚੱਲਦਾ ਸੀ, ਅਸੀਂ ਆਹ ਬੰਦ ਕਰਕੇ ਚੱਲੇ ਹਾਂ, ਆਹ ਸਾਡੀ ਪ੍ਰਾਪਤੀ ਆ।
ਜੀ। ਹੂੰ।
ਤੇ ਅਸੀਂ ਐਸੇ ਮੰਚ ਤੇ ਕਹਿੰਦੇ ਕਿ ਯਾਰ ਉਹਨਾਂ ਹੋਰ ਕੁਝ ਕੀਤਾ ਨਾ ਕੀਤਾ, ਉਹਨਾਂ ਨੇ ਜਿਹੜੀਆਂ ਪੁਰਾਣੀਆਂ ਪਿਰਤਾਂ ਸੀ ਉਹਨਾਂ ਨੂੰ ਰੋਕਿਆ, ਆਹ ਉਹਨਾਂ ਦਾ ਨਿਵੇਕਲਾ ਕੰਮ ਸੀ।
ਜੀ। ਹੂੰ। ਬਿਲਕੁਲ। ਹੂੰ।
ਤੁਸੀਂ ਤੁਸੀਂ ਤੇ ਦੋ ਗਜ ਉਹਨਾਂ ਤੋਂ ਗਾਂਹ ਚਲੇ ਗਏ ਜੇ ਸਾਹਿਬ, ਸੂਤ ਨਹੀਂ, ਮਿਸਤਰੀ ਵਾਲਾ ਸੂਤ ਨਹੀਂ, ਤੁਸੀਂ ਤਾਂ ਗਜ ਦੋ ਗਜ ਉਹਨਾਂ ਤੋਂ ਗਾਂਹ ਗਏ ਜੇ।
ਜੀ। ਗਜ। ਹੂੰ।
ਤੁਸੀਂ ਤੇ ਮਤਲਬ ਕਿ ਕੀ ਨਹੀਂ ਤੈਨੂੰ ਕੀ ਦਸੀਏ, ਅਸੀਂ ਧੁਰ ਅੰਦਰ ਤੱਕ ਲੀਰਾਂ ਹੋਏ ਬੈਠੇ।
<laughs> ਲੀਰਾਂ ਹੋਏ ਬੈਠੇ ਆ, ਬਿਲਕੁਲ। ਰਾਜਾ ਜੀ, ਭੁਪਿੰਦਰ ਰੰਧਾਵਾ ਸਾਹਿਬ, ਬਹੁਤ ਸ਼ੁਕਰੀਆ ਜੀ। ਲਾਲੀ ਸੈਣੀ ਜੀ, ਸੀਮਾ ਜਟਾਣਾ ਜੀ, ਸ਼ੁਕਰੀਆ ਤੁਹਾਡਾ। ਹਰਵਿੰਦਰ ਕੌਰ ਜੀ, ਅਮਰੀਕ ਜੀ, ਸਾਰੇ ਦੋਸਤਾਂ ਦਾ ਧੰਨਵਾਦ ਤੁਹਾਡਾ, ਮਿਹਰਬਾਨੀ ਨਾਲ ਜੁੜਨ ਵਾਸਤੇ। ਜਿਹੜੇ ਦੋਸਤ ਜੁੜੇ ਨੇ, ਗੱਲਾਂ ਬਾਤਾਂ ਸਾਂਝੀਆਂ ਕਰ ਰਹੇ ਨੇ, ਤੁਹਾਡਾ ਧੰਨਵਾਦ ਸਾਰਿਆਂ ਦਾ। ਤੇ ਥੋੜ੍ਹੀ ਜਿਹੀ ਗੱਲ ਅੱਗੇ ਨੂੰ ਤੋਰਦੇ ਹਾਂ ਆਪਾਂ।
ਚਰਚਾ ਇੱਥੇ ਹੁਣ ਆ ਖਤਮ ਕਰ ਦਈਏ ਰੈਲੀ ਵਾਲੀ, ਕਮੈਂਟਾਂ 'ਚ ਚਰਚਾ ਚੱਲੀ ਜਾਂਦੀ ਹੈ।
ਜੇ ਕੋਈ ਹੈ ਗੱਲ ਤੇ ਤੁਸੀਂ ਕਰ ਦਿਓ ਸਾਂਝੀ, ਕੋਈ ਗੱਲ ਨਹੀਂ।
ਨਹੀਂ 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 ਦੇਖੋ ਗੱਲ ਇਹ ਆ ਕਿ ਇੱਕ ਕਮੈਂਟ ਆ ਰਿਹਾ ਸੀ ਬੜਾ ਸ਼ਾਨਦਾਰ ਕਿ ਦੇਖੋ ਜੀ ਇੰਨੇ ਲੋਕ ਜਿਹੜੇ ਆ ਉਹ ਲਿਆਂਦੇ ਨਹੀਂ ਜਾ ਸਕਦੇ, ਆਪ ਮੁਹਾਰੇ ਆਏ ਹੋਣਗੇ।
ਹਾਂਜੀ। ਹੂੰ।
ਅਸੀਂ ਇਹ ਨਹੀਂ ਕਹਿੰਦੇ ਕਿ ਸਰ ਕਿ ਸਾਰਿਆਂ ਨੂੰ ਹਿੱਕ ਕੇ ਲੈ ਆਂਦਾ, ਨਹੀਂ, ਠੀਕ ਹੈ, ਆਪ ਮੁਹਾਰੇ ਵੀ ਲੋਕ ਆਉਂਦੇ ਆ, ਪਰ ਆਪਣੀ ਟਰਾਂਸਪੋਰਟ ਹਾਇਰ ਕਰੋ ਨਾ ਸਾਹਿਬ।
ਹੂੰ। ਜੀ।
ਰਾਜ ਪੱਧਰੀ ਸਮਾਗਮ ਕਿਉਂ ਬਣਾ ਰਹੇ ਹੋ ਸਾਹਿਬ?
ਹੂੰ।
ਮਾਲ ਮਾਲਕਾਂ ਦਾ, ਮਸ਼ਹੂਰੀ ਕੰਪਨੀ ਦੀ, ਸਾਡਾ ਸਿਰ ਸਾਡੀਆਂ ਜੁੱਤੀਆਂ ਕਿਉਂ?
ਜੀ।
ਕੋਈ ਆਉਂਦਾ ਤੇ ਆਪਣੀ ਕਾਰ ਕਰਕੇ ਆਵੇ, ਖਾ ਜੇ ਐਡਾ ਹੀ ਪਾਰਟੀ ਦਾ ਉਹ ਖੈਰ ਖਵਾਹ ਹੈ, ਆਪਦੇ ਉੱਥੇ ਛੋਟਾ ਹਾਥੀ ਲੈ ਆਉਣ, ਪੱਲੀ ਲਾ ਕੇ ਉੱਤੇ ਆਉਣ ਠੰਡੀ ਹਵਾ 'ਚ, ਅਸੀਂ ਮੰਨੀਏ ਕਿ ਵਾਕਿਆ ਝਾੜੂ ਵਾਲੇ ਯਾਰ ਬੜੇ ਸਿਰੜੀ ਆ।
ਹੂੰ। ਜੀ। ਹਾਂ ਹਾਂ ਬਿਲਕੁਲ।
ਅੱਗੇ ਵੀ ਤੇ ਤੁਸੀਂ ਛੋਟੇ ਹਾਥੀਆਂ 'ਚ ਮਾਨ ਸਾਹਿਬ ਵਰਗੇ ਵੀ ਤੇ ਇਦਾਂ ਹੀ ਕਰਦੇ ਹੁੰਦੇ ਸੀ ਕੰਪੇਨ, ਹੁਣ ਕੀ ਹੋ ਗਿਆ?
ਜੀ।
ਛੋਟੇ ਹਾਥੀ ਕਰੋ ਹਾਇਰ ਤੇ ਆਉਣ ਖੜਖੜ ਕਰਦੇ ਤੇ ਅਸੀਂ ਆਖੀਏ ਕਿ ਲਾ ਲਾਏ ਬਈ ਆ ਜਾਂਦੇ ਨੇ।
ਹੂੰ। ਹੂੰ।
ਸਰਕਾਰੀ ਬੱਸਾਂ ਦਾ ਬਿੱਲ ਕਿੰਨੇ ਤੇ ਪਾਉਣਾ ਜੇ?
ਜੀ।
ਸਾਡੀ ਪ੍ਰੋਬਲਮ ਇਹ ਆ ਸਰ, ਸਾਡੀ ਪ੍ਰੋਬਲਮ ਇਹ ਨਹੀਂ ਹੈ ਕਿ ਕੌਣ ਕਿਹਦੀ ਰੈਲੀ 'ਚ ਜਾ ਰਿਹਾ।
ਹੂੰ। ਜਦੋਂ ਅਸੀਂ ਕਰਜ਼ਾਈ ਹਾਂ, ਅਸੀਂ ਪਹਿਲਾਂ ਹੀ ਪੈਸਾ ਦੇਣਾ, ਫਿਰ ਅਸੀਂ
ਅਸੀਂ ਦੇਖਿਆ ਕਿ ਔਰਬਿਟ ਨੂੰ ਛੱਡ ਕੇ ਬਾਦਲ ਕਿਉਂ ਲਿਜਾਂਦੇ ਰਹੇ ਸਰਕਾਰੀ ਬੱਸਾਂ,
ਹੂੰ।
ਠੀਕ ਹੈ ਨਾ ਜੀ? ਮਤਲਬ ਕਿ ਜੇ ਕੋਈ ਪਾਰਟੀ ਦਾ ਏਡਾ ਹੀ ਵਫਾਦਾਰ ਆ ਤੇ ਪੰਜ ਪੰਜ ਸੌ ਰੁਪਈਆ ਪਾ ਕੇ ਹਾਥੀ ਲੈ ਆਓ ਛੋਟਾ, ਆਵੇ ਖੇਡਦਾ ਬੇਲਿਆਂ 'ਚ, ਨਾਲੇ ਤੁਸੀਂ ਜਿੰਦਾਬਾਦ ਜਿੰਦਾਬਾਦ ਕਰਦੇ ਆਓ।
ਜੀ ਜੀ। ਹੂੰ।
ਸਾਡੀਆਂ ਬੱਸਾਂ ਕਿਉਂ ਬਈ? ਸਾਡੀਆਂ ਜਨਾਨੀਆਂ ਉੱਥੇ ਖੱਜਲ ਹੋਈਆਂ, ਸਾਡੇ ਬੱਚੇ ਉੱਥੇ ਖੱਜਲ ਹੋ ਰਹੇ ਨੇ ਅੱਡਿਆਂ 'ਚ, ਇੱਥੇ ਮਾਰਾ ਮਾਰ ਲੱਗੀ ਰਾਜ ਪੱਧਰੀ ਸਮਾਗਮ।
ਹੂੰ। ਜੀ। ਬਹੁਤੇ ਲੋਕ ਤਾਂ ਅੱਜ ਇਹ ਸੋਚ ਕੇ ਗਏ ਵੀ ਨਹੀਂ ਕਿ ਉੱਥੇ।
ਆਹੀ ਤੇ ਬੌਧਿਕ ਕੰਗਾਲੀ ਦਾ ਮੈਂ ਕਹਿੰਦਾ ਨਾ, ਆਹੀ ਤੇ ਸਾਡੀ ਬੌਧਿਕ ਕੰਗਾਲੀ ਹੈ।
ਹੂੰ। ਬਿਲਕੁਲ, ਫਿਰ ਵੀ ਅਸੀਂ ਸਪੋਰਟ 'ਚ ਹੈ।
ਮਤਲਬ ਕਿ ਅਸੀਂ ਇਹ ਨਹੀਂ ਕਹਿ ਰਹੇ ਕਿ ਹਾਂ ਜਿੰਨੇ ਆਉਣਾ ਕੋਈ ਸਿਸਟਮ ਇਦਾਂ ਦਾ ਹੋਵੇ ਕਿ ਆਪਣੇ ਆਪ ਆਓ ਬਈ।
ਜੀ।
ਆਪੋਜੀਸ਼ਨ 'ਚ ਹੁਣ ਅਕਾਲੀ ਅਕਾਲੀ ਕਿਹੜਾ ਸਰਕਾਰੀ ਬੱਸਾਂ ਤੇ ਆਏ ਹੋਣਗੇ?
ਹੂੰ।
ਫਿਰ ਇਹਦਾ ਮਤਲਬ ਕਿ ਅਕਾਲੀ ਜ਼ਿਆਦਾ ਵਫਾਦਾਰ ਹੈ। ਜੇ ਇਹਦਾ ਤਕਾਜ਼ਾ ਇਹ ਹੈ ਸਰ ਕਿ ਲੋਕ ਆਪਣੇ ਆਪ ਹੀ ਆਉਂਦੇ ਆ, ਇਹਦਾ ਮਤਲਬ ਕਿ ਉਹਨਾਂ ਦੇ ਤਾਂ ਵਫਾਦਾਰਾਂ ਦੀ ਗਿਣਤੀ ਫਿਰ ਬਹੁਤ ਵੱਡੀ ਹੋਏਗੀ।
ਜੀ ਜੀ।
ਉਹ ਕਾਹਦੇ ਤੇ ਆਏ ਨੇ?
ਹੂੰ।
ਹੁਣ ਹੁਣ ਵੀ ਤੇ ਉਹ ਨਿੱਜੀ ਵਾਹਨਾਂ ਤੇ ਆਏ ਹੋਣੇ ਨਾ ਅਕਾਲੀ।
ਹੂੰ।
ਤੇ ਤੁਸੀਂ ਇਹ ਪਿਰਤ ਤੋੜ ਦੇ ਕਿ ਭਾਈ ਅਸੀਂ ਅਸੀਂ ਨਿੱਜੀ ਵਾਹਨਾਂ ਤੇ ਜਾਵਾਂਗੇ, ਅਸੀਂ ਨਹੀਂ ਸਰਕਾਰੀ ਬੱਸਾਂ ਭੇਜਾਂਗੇ।
ਜੀ ਜੀ ਜੀ।
ਸਾਡੀ ਸਮੱਸਿਆ ਸਰ ਇਹੀ ਹੈ ਕਿ ਅਸੀਂ ਆਪੋ ਆਪਣੇ ਚਸ਼ਮੇ ਦੇ ਨਾਲ ਚੀਜ਼ਾਂ ਨੂੰ ਜਸਟੀਫਾਈਬਲ ਬਣਾਉਂਦੇ ਹਾਂ।
ਹੂੰ। ਜੀ ਜੀ ਜੀ।
ਆਹੀ ਦਿੱਕਤ ਹੈ ਸਾਡੀ।